ਨਗਰ ਨਿਗਮ ਪਟਿਆਲਾ ਵਿਖੇ ਦਰਜਾ 4 ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਨਗਰ ਨਿਗਮ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਦਰਜਾ 4 ਮੁਲਾਜ਼ਮਾਂ ਨੇ ਭਾਜਪਾ ਦੀ ਸਾਬਕਾ ਕੌਂਸਲਰ ਸੀਮਾ ਸ਼ਰਮਾ ਦੇ ਘਰ ਦੇ ਬਾਹਰ ਕੂੜਾ ਸੁੱਟਿਆ ਅਤੇ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਲਗਾਤਾਰ ਹੀ ਸੀਮਾ ਸ਼ਰਮਾ ਦੇ ਵੱਲੋਂ ਤਨਖਾਹ ਨਾ ਦੇਣ ਦੇ ਬਹਾਨੇ ਲਗਾਏ ਜਾ ਰਹੇ ਨੇ। ਪਿਛਲੀ ਸਰਕਾਰ ਦੇ ਸਮੇਂ ਵੀ ਬਕਾਇਆ ਰੁਕਿਆ ਹੋਇਆ ਤੇ ਉਹ ਵੀ ਸਾਨੂੰ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਅਸੀਂ ਗੁੱਸੇ ਦੇ ਵਿੱਚ ਹਾਂ ਤੇ ਅਸੀਂ ਕੂੜਾ ਸੁੱਟਿਆ ਉਹਨਾਂ ਦੇ ਘਰ ਦੇ ਬਾਹਰ।
ਮੇਅਰ ਕਮਿਸ਼ਨਰ ਹਾਏ ਹਾਏ, ਮੇਅਰ ਕਮਿਸ਼ਨਰ ਹਾਏ ਹਾਏ, ਸੀਮਾ ਸ਼ਰਮਾ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ।
ਹਾਂਜੀ ਭਾਈ, ਅੱਜ ਉਰੇ ਜਿਹੜਾ ਕਿ ਕਰਿਆ ਜਾ ਰਿਹਾ ਸੰਘਰਸ਼ ਤੁਹਾਡੇ ਵੱਲੋਂ, ਕੀ ਰੀਜ਼ਨ ਹੈ ਜਿਹੜਾ ਕਿ ਸੀਮਾ ਸ਼ਰਮਾ ਦੇ ਘਰ ਅੱਜ ਦੇਖਿਆ ਜਾ ਰਿਹਾ ਕੂੜਾ ਸੁੱਟ ਕੇ ਕੀਤਾ ਗਿਆ ਹੈ?
ਦੇਖੋ, ਅੱਜ ਜਿਹੜਾ ਸੀਮਾ ਸ਼ਰਮਾ ਜਿਹੜੀ ਯਾਨੀ ਕਿ ਐਸਪੈਕਟ ਕੰਪਨੀ ਦੀ ਓਨਰ ਹੈਗੀ ਹੈ, ਜਿਹੜਾ ਮਾਰਚ 2015 ਦੇ ਵਿੱਚ ਇਹਨਾਂ ਟੈਂਡਰ ਲਿੱਤਾ ਸੀਗਾ ਔਰ ਮਹਿਕਮੇ ਨੇ ਦਿੱਤਾ ਸੀ, ਔਰ ਸਾਡੇ ਮਾਰਚ 2015 ਤੋਂ ਲੈ ਕੇ ਜੂਨ 2018 ਤੱਕ ਦਾ ਜਿਹੜਾ ਟੈਂਡਰ ਹੈ ਇਹਨਾਂ ਕੋਲ ਰਿਹਾ। ਬਟ ਇਹਨਾਂ ਨੇ ਜਿਹੜਾ ਸਾਡੇ ਮੁਲਾਜ਼ਮਾਂ ਦਾ ਜਿਸ ਤਰੀਕੇ ਨਾਲ ਆਪਣੀ ਡੀਸੀ ਰੇਟ ਸਾਲ ਦੇ ਵਿੱਚ ਦੋ ਵਾਰੀ ਵਧਦੀਆਂ ਨੇ, ਅੱਜ ਤੱਕ ਜਿਹੜਾ ਉਹਨਾਂ ਦਾ ਈਪੀਐਫ ਜਮ੍ਹਾਂ ਨਹੀਂ ਕੀਤਾ। ਘੱਟੋ ਘੱਟ ਵੀ ਜਿਹੜਾ ਈਪੀਐਫ ਹੈ ਲੱਖੋਂ ਨਾ ਕਰੋੜੋਂ ਰੁਪਏ ਜਿਹੜਾ ਈਪੀਐਫ ਪਿਆ ਸਾਡਾ ਪਟਿਆਲੇ ਦਾ ਓਨਲੀ ਸਮੂਹ ਮੁਲਾਜ਼ਮਾਂ ਦਾ, ਜਿਹੜੇ ਮਰਜ਼ੀ ਕੈਡਰ ਦੇ ਮੁਲਾਜ਼ਮ ਹੋਣ, ਚਾਹੇ ਸਿਪਾਹੀ, ਸੇਵਕ, ਸੀਰਮੈਨ, ਮਾਲੀ, ਬੇਲਦਾਰ, ਵਾਟਰ ਸਪਲਾਈ ਵਾਲੇ, ਕਾਫੀ ਜਿਹੜੀ ਕੈਟਾਗਰੀਆਂ ਨੇ ਸਾਡੀ। ਦੂਸਰੀ ਜਿਹੜੀ ਗੱਲ ਕਰ ਰਹੇ ਸੀ, ਸਾਡੇ ਜਿਹੜੇ ਮੁਲਾਜ਼ਮਾਂ ਦੀ ਜਿਹੜੀ ਮੰਗਾਂ ਨੇ, ਸਭ ਕੋਈ ਪ੍ਰਮੋਸ਼ਨ ਦਾ ਕੰਮ ਹੈ, ਸਾਡੇ ਬਾਬਾ ਸਾਹਿਬ ਦਾ ਸਟੈਚੂ ਦਾ ਕੰਮ ਹੈ। ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ, 7 ਮਾਰਚ 2024 ਦੇ ਵਿੱਚ ਉਹਦਾ ਟੈਂਡਰ ਹੋ ਚੁੱਕਿਆ 49,95,000 ਦਾ। ਵਰਕ ਆਰਡਰ ਦੇਤਾ, ਐਸਟੀਮੇਟ ਹੋ ਗਿਆ, ਠੇਕੇਦਾਰ ਆ ਗਿਆ, ਕੰਮ ਸ਼ੁਰੂ ਕਰ ਲਿਆ, ਹਾਂ ਵੀ ਕੰਮ ਸ਼ੁਰੂ ਹੋ ਗਿਆ। ਅੱਜ ਤੱਕ ਫਿਰ ਉਹ ਵਿੱਚ ਵਿਚਾਲੇ ਫੇਰ ਜਾਂਦੇ, ਇੱਕ ਸਾਲ ਹੋ ਗਿਆ ਜੀ। ਉਹਦਾ ਜ਼ਿੰਮੇਵਾਰ ਕੌਣ ਹੈ? ਕੱਲ ਨੂੰ ਜਿਹੜਾ ਬਾਬਾ ਸਾਹਿਬ ਦਾ ਸਾਡਾ ਸਟੈਚੂ ਲੱਗਿਆ, ਕੱਲ ਨੂੰ ਕੋਈ ਐਸੀ ਮਿਸ ਹੈਪਨਿੰਗ ਹੁੰਦੀ ਹੈ, ਉਹਦਾ ਕੌਣ ਜ਼ਿੰਮੇਵਾਰ? ਪ੍ਰਸ਼ਾਸਨ ਹੈ। ਲਊਗਾ ਜ਼ਿੰਮੇਵਾਰੀ ਪ੍ਰਸ਼ਾਸਨ? ਨਾ ਕੋਈ ਉੱਥੇ ਕੈਮਰਾ ਨਾ ਕੁਛ, ਕਿਉਂਕਿ ਉਹ ਸੰਵਿਧਾਨ ਰਚੇਤਾ ਨੇ ਭਾਰਤ ਦੇ। ਹੋਰ ਕਾਫੀ ਡਿਮਾਂਡ ਜਿਹੜੀ ਹੈਗੀ ਆ।
ਮੇਅਰ ਕਮਿਸ਼ਨਰ ਹਾਏ ਹਾਏ, ਮੇਅਰ ਕਮਿਸ਼ਨਰ ਹਾਏ ਹਾਏ, ਸੀਮਾ ਸ਼ਰਮਾ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ।